ਇਹ ਕੱਟ ਰਹੀ ਹੈ ਚਾਰ ਹੀ ਕੰਡਾ ਲਾਗਾ ਯਾਰ ਮੈਂ ਕਹਾਂ ਇੱਥੇ ਵੇ ਸੱਤੇ ਇੱਥੇ ਵੇ ਪਟੋਲੇ ਜੇ ਮੈਂ ਹੋਰ ਤਿੰਨ ਕੱਢੇ ਉੱਥੇ ਹੋ ਗਏ ਹੋਗੇ ਤਿੰਨ ਆ ਇੱਕ ਸੱਤੇ ਕੋ ਗਰਾਮੀ ਹੋਊ ਮੋਟਾ ਹੋਵੇ ਇਹ ਦੇਖੇ ਕੱਢੇ ਹੀ ਨਹੀਂ ਇਹਨੇ ਐਵੇਂ ਕੱਢੀ ਮਾਰੋਂ ਨਿਕਲੀ ਆ ਲੱਗੀ ਹੋਵੇ ਲੱਗੀ ਬਾਕੀ ਸ਼ਾਹ ਇਹ ਬਾਕੀ ਕਿਤੇ ਆ ਆ ਯਾਰ ਉਹ ਗੱਡੀ ਵੀ ਸਰਵਾਲੂ ਕੇ ਦੋ ਉਹ ਵੀ ਕਾਲੇ ਰੰਗ ਦੀ ਤੇ ਇੱਕ orange ਰੰਗ ਦੀ ਆ ਚੱਲ ਤਾ ਤੂੰ ਜੋਰ ਮਾਰੇਗੇ ਚੱਲਿਆ ਨਾ ਫੜਾ ਦੋ ਮੈਨੂੰ ਕੋਈ ਜੱਪੜਾ ਨਹੀਂ ਨਾ ਮਾਰਾ ਵੇਚਣ ਡਿਆ ਮਾਰਾ ਮੇਰੇ ਚਾਚਾ ਮੇਰੇ ਤੂੰ ਹੀ ਮੇਰੀ ਗੱਲ ਸੁਣ ਇੱਧੇ ਚੱਲੇ ਨਾ ਇਹਦਾ ਗਵਾਨ ਵੀ ਰੱਖਦਾ ਹੀ ਉਹਦੇ ਸੁੱਤੇ ਹਾਂ ਕੌਣ ਗਵਾਨ ਵੀ ਇਹੋ ਜਿਹਾ ਇੱਧੇ ਚੰਡਿਆ ਤੇ ਇਹ ਕਹਿਣਾ ਪੈਸੇ ਉਹਦੇ ਰੱਖ ਲੈ ਕੋਲ ਆਹ ਰੱਖਾ ਮਾਰਾ ਪਿੰਡ ਕੱਟਾ ਚਾਰ ਹੀ ਪਿੰਡਾ ਦਾ ਆ ਯਾਰ ਮੈਂ ਕਹਾਂ ਕਿ ਦੇਖ ਕਿੱਥੇ ਇੱਥੇ ਵੇ ਪਟਾ ਦੇ ਦੇ ਮੈਨੂੰ ਹੋਰ ਤਿੰਨ ਕੱਢਿਆ ਉੱਥੇ ਤਿੰਨ ਹੋ ਗਏ ਹੋ ਗਏ ਤਿੰਨ ਆਹ ਕਿ ਸੱਚੇ ਕੋ ਗ੍ਰਾਮੀ ਹੋ ਮੋਟਾ ਹੋ ਇਹ ਦੇਖ ਕੇ ਕੱਢਿਆ ਹੀ ਨਹੀਂ ਇਹਨੇ ਆਉਂਦੀ ਕੱਢੀ ਆਹੋਂ ਨਿਕਲੀ ਆ ਅੜੀ ਹੋਰ ਲਾਗੀ ਹੋਰ ਲਾਗੀ ਬਾਕੀ ਸ਼ਾਦ ਕਿਤੇ ਬਾਕੀ ਕਿਤੇ ਆ ਓ ਯਾਰ ਅੜੀ ਵੀ ਸਰਵਾੜੂ ਕੇ ਦੋ ਹੋਰੀ ਕਾਲੇ ਰੰਗ ਦੀ ਇੱਕ ਹੋਰ ਰੰਗ ਦੀ ਆ ਚੱਲ ਤਾ ਤੂੰ ਜੋਰ ਮਾਰੇਗੇ ਚੱਲਿਆ ਨਾ ਫੜਾ ਦੋ ਮੈਨੂੰ ਕੋਈ ਚਪੜਾ ਨਹੀਂ ਮਾਰਾ ਵੇਚਣ ਡਿਆ ਮਾੜਾ ਤੇ ਚਾਚਾ ਮੇਰੇ ਤੂੰ ਵੀ ਮੇਰੀ ਗੱਲ ਸੁਣ ਇੱਥੇ ਚੱਲਿਆ ਨਾ ਇਹਦਾ ਗਵਾਹ ਵੀ ਇੱਕ ਦਾ ਹੀ ਉਹਦੇ ਸੁੱਤੇ ਹਾਂ ਕੌਣ ਆਜ ਵੀ ਇਹੋ ਜਿਹਾ ਇਦਾਂ ਹੀ ਐਵੇਂ ਵੇਚਦਾ ਹੈ ਇਦਾਂ ਨਿਗਾਹ ਰਹੀ ਹਿੱਸਾ ਨਹੀਂ ਵੀ ਨਾ ਮੁੱਟੇ ਆ ਦੇ ਅਹੀਂ ਬੜਾ ਕੱਟ ਦੇ ਸਾਚੀ ਚਾਰ ਸਾਲ ਚਾਰ ਸਾਲ ਚਾਰ ਸਾਲ ਜਮਾਨਤ ਮਾਰਨ ਦੀ ਲੋੜ ਨਹੀਂ ਇਹ ਨੂੰ ਹੀ ਬਣਾਉਣਾ ਕਿਉਂ ਨਹੀਂ ਬਣਾਉਣਾ ਆਹ ਬੁਰਦਾ ਆਹ ਆਖੀ ਆ ਚੱਲੇ ਗਿਆ ਨਾਲਾ ਰਾਜੀ ਹੋ ਕੇ ਕਰ ਰਿਹਾ ਹੈ ਕਿ ਨਹੀਂ ਆਹ ਤੇ ਨੋਰ ਤਾਂ ਬਣਾਉਂਦਾ ਹੈ ਉਹ ਮੁਲਾਜ਼ਮ ਆ ਕੇ ਗਾਹ ਕਰ ਦੋ ਆ ਚੰਡੇ ਉਹਨੂੰ ਕਹਿਣਾ ਪੈਸੇ ਉਹਦੇ ਰੱਖ ਲੈ ਗੋਲ ਇਹਦਾ ਫੋਣੀ ਇਹਨੂੰ ਰੱਖਣਾ ਫੋਨ ਮਿਲ ਗਿਆ ਮਿੱਤਰ ਫੋਨ ਮਿਲ ਗਿਆ ਨਾ ਪੋਛਲਾ ਸਾਹਣ ਕਰਿਆ ਚੱਬੈ ਕੀ ਕੀ ਮਾਲਾ ਗਾਂਦ ਵਾਲਾ ਤੇ ਕੱਲ ਮੇਰੇ ਘਰ ਕੋਈ ਮੱਠ ਆਈ ਤੇ ਇਹੋ ਆਪ ਜਵਾਬਦਾਰ ਆ ਕੇ ਆ। ਉਹ ਉਹ ਕਹਿਓ ਇਹਨਾਂ ਨੂੰ ਕਹੋ। ਉਹ ਕਹਿਰ ਲਾਉਂਗੇ। ਭੰਡੀ ਭੰਡੀ ਹੈ। ਉਹ ਕਾਢਣ। ਉਹਦੇ ਗਿਦੇ ਗਾਂ ਜਾਂਦਾ ਹੈ ਜਦ ਮੇਂ ਦਵਾਗਾ ਕੋਈ ਗਾਏ। ਚਾਰ ਫੜੀਆਂ। ਚਾਰ ਆ ਇੱਕ ਦਵਾ ਵੱਡੀ ਆ ਆਹ ਵਾਰ ਬਾ ਬਾ ਵੱਡੀ ਆ ਛੋਟੀਆਂ ਦੇ ਇੱਕ ਵੱਡੀ ਜੀ ਹੋਰ ਨਹੀਂ ਕੋਈ ਮੇਟਨ ਕਾ ਕੋ ਜੋਗੀਆਂ ਦੀ ਆ ਸਾਰੇ ਕਿਹਾ ਵੇ ਸਾਰੇ ਵੀਡੀਓ ਬਣਾ ਉਹ ਸਾਰੇ ਬਣਾਇਆ ਕਿ ਮੇਰੀ ਗੱਲ ਕਰਦੇ ਪਾਏ ਵਾ ਮੈਂ ਤਾਂ ਇਹ ਦੱਸ ਦੇਣਾ ਗਏ ਵਕਤ ਨੂੰ ਖੜੇ ਥੋੜਾ ਪਿੰਡ ਯੋ ਅਬ ਨਾਲ ਵੀਡੀਓ ਕਰਦੇ ਨੇ ਕਿਹਦਾ ਪਹਿਲੇ ਉਹਨਾਂ ਦੇ ਇਹ ਕਿੱਥੇ ਆ ਜਿੰਨੇ ਲੈ ਤਾਹਨ ਕੋਣ ਮੇਰੇ ਯਾਰ ਆ ਗੀਨੇ ਚੱਲ ਜਾਂ ਦੋ ਕਿੰਨੇ ਲੋਕ ਆਏ ਤਾਂ ਨਹੀਂ ਨਹੀਂ ਮੇਰੇ ਤੋਂ ਬਰਕਰਾਰ ਕਿੰਨੇ ਲੋਕ ਆਏ ਆਇਆ ਕਮੇਟਰੀ ਜਿੰਨੇ ਤੋਂ ਜ਼ਿਆਦਾ ਨਹੀਂ ਲਿਆਦਾ 2 ਦਾ ਤੇ 3 ਤੇ 4 ਇੱਕ ਵੱਡੀ ਗ੍ਰਾਮੀ ਵੱਡਾ ਮੋਟਾ 2 ਗ੍ਰਾਮ ਦਾ ਗੁੰਡਾ ਹੋਣਾ ਇਹਨਾਂ ਦੀ ਵੀਡੀਓ ਬਣਾ ਲਓ ਚੰਗੀ ਤਰ੍ਹਾਂ ਬਣਾ ਹੋਰ ਇਹਨਾਂ ਨੂੰ ਪੁੱਛ ਲਓ ਪਿੰਡੂ ਲੈ ਗਿਆ ਜਦੋਂ ਘਰ ਚਲੋ ਪੁੱਛੋ ਕਿ ਕਿਹਨੂੰ ਲੈਣ ਆਇਆ 4 ਖੜੀਏ ਕੌਣ ਹੈ ਬਾਜਮਾ ਆ ਉਹਨਾਂ ਦੇ ਘਰ ਜਿੰਨਾਂ ਨੂੰ ਲੈ ਕੇ ਆਇਆ ਘਰੇ ਇਹਨਾਂ ਨੇ ਪੁੱਛਦਾ ਬਾਈ ਕੋਈ ਉਹਨੇ ਭੱਜ ਜਾਣਾ ਨਾ ਜਿਹਦੇ ਕੋਲ ਆ ਗਿਆ ਯਾਰ ਪੁੱਛੋ ਕਿਹਦੇ ਕੋਲ ਲੈ ਕੇ ਆਏ 30 ਵੇਚਦੇ ਨੇ ਧੰਨਵਾਦ ਉਹਨਾਂ ਨੂੰ ਪੁੱਛੋ ਕਹਿੰਦੇ ਆ ਬਹੁਤ ਚੰਗੀ ਗੱਲ ਹੈ ਨਹੀਂ ਨਹੀਂ ਉਹ ਜਿਹੜੇ ਕੋਲ ਲੈ ਆਣਾ ਪੁੱਛੋ ਇਹਨੂੰ ਕਿਹਦੇ ਕੋਲ ਲੈਂਦੀ ਆ ਪੁੱਛੋ ਇਹਨੂੰ ਕਿਹਦੇ ਕੋਲ ਲੈਂਦੀ ਆ ਹੈਪੀ ਕੋ ਹੈਪੀ ਕੋ ਇਹਨੂੰ ਲੈ ਕੇ ਚੱਲੋ ਨਹੀਂ ਨਿਕਲਦੀ ਇੱਕ ਮਿੰਟ ਰੋ ਕਿ ਬੋਲੇ ਨਾਲ ਕੇ ਬਾਹੋ ਹਾ ਜਿਹੜਾ ਗਿਆ ਨੇ ਬੇਬੇ ਦੀ ਮਾਸੀ ਜਿਹੜੇ ਨਾ ਉਹ ਵੀ ਕਹਿੰਦੇ ਵੀ ਸਵੇਰੇ ਸਾਡੇ ਘਰ ਆਇਆ ਤਾਂ ਖੁਦ ਦੇਖ ਕੇ ਗਿਆ ਵਾ ਉਹਰੇ ਬੈਠੇ ਮੈਂ ਪੁੱਛੋ ਤੇ ਉਹਨੇ ਦੇ ਘਰ ਜਾਓ ਤੈਨੂੰ ਵੀ ਬਤਾ ਲਵਾਂ ਔਰ ਜਨਾਨੀਆਂ ਉਹਨਾਂ ਚ ਕਹੁੰਦੇ ਉਹ ਬਾਹੋ ਜੀ ਆਹੋ ਆਪ ਤੇਰੀ ਕਹਿਣੀ ਹੈ ਬਤਾ ਲ ਦੇਗਾ ਬਾਪਾ ਬੋਲੇਆ ਦੱਸੋ ਇਹਨਾਂ ਅਜੇ ਦੱਸਤਾ ਆਹ ਵੀਡੀਓ ਤੇ ਆ ਵੀ ਦਿਖਾਓ ਆ ਨਿਕਲਿਆ ਇਹਦੇ ਕੋਲ ਰੱਖ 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 ਉਹ ਨਹੀਂ ਉਹ ਕਹਿੰਦਾ ਤੂੰ ਇਹ ਪਾਇਆ ਵੇ ਚਿਹਰੇ ਹਾਂ ਉਹਨਾਂ ਦੇ ਆਹ ਗੋਡ ਆਹ ਨਿਕਲੇ ਉਹ ਵਿਚੇ ਵਿਚੇ ਆ ਵੀਡੀਓ ਬਣਾ ਵਿਚੇ ਕੱਢੂਗਾ ਆਪੇ ਦੇਏਗਾ ਬਹੁਤ ਵੀਡੀਓ ਬਣਾਈਏ ਨਾ ਵੀਡੀਓ ਬਣਾ ਲਈ ਤੇ ਜਿਹੜੀ ਪਾ ਦੇ ਆਪੇ ਕੱਢਣਗੇ ਸਿਮਰਨਜੀਤ ਕੌਰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆ ਰਹੀਆਂ ਹਨ ਹਾਂਜੀ ਸਰ ਨਸ਼ਿਆਂ ਕਰਕੇ ਬਹੁਤ ਮੋਤਾਂ ਹੋ ਚੁੱਕੀਆਂ ਨੇ ਸਾਡੇ ਪਿੰਡ ਹਾਂਜੀ ਸਾਡੇ ਛੋਟੇ-ਛੋਟੇ ਬੱਚੇ ਨੇ ਸਾਡੇ ਛੋਟੇ-ਛੋਟੇ ਬੱਚੇ ਨੇ ਤੇ ਉਹਨਾਂ ਨੇ ਗਾਂ ਵੱਡੇ ਹੋ ਕੇ ਕੀ ਕਰਨਾ ਜੋ ਵੇਖਣਗੇ ਉਹੀ ਉਹ ਕਰਨਗੇ ਹੈਨਾ ਤੇ ਅ ਰੋਜ਼ ਮਤਲਬ ਸਾਡੀਆਂ ਗਲੀਆਂ ਪੂਰੀਆਂ ਮਟੀਰਨਾ ਭਰੀਆਂ ਹੁੰਦੀਆਂ ਹਨ ਜਨਾਨੀਆਂ ਦਾ ਨਿਕਲਣਾ ਔਖਾ ਹੈ ਬੱਚਿਆਂ ਦਾ ਔਖਾ ਨਿਕਲਣਾ ਤੇ ਜਿਹੜੀਆਂ ਸਾਡੀਆਂ ਬੇਟੀਆਂ ਇਹ ਡਰਦੀਆਂ ਉਹ ਤਾਂ ਨਹੀਂ ਬਾਹਰ ਆ ਸਕਦੀਆਂ ਹਾਂਜੀ ਅੱਜ ਐਸਐਸਪੀ ਜੀ ਅੱਜ ਐਸਐਸਪੀ ਸਾਹਿਬ ਮੈਮ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਆ ਜੇ ਮਤਲਬ ਕੋਈ ਵੀ ਕਾਰਵਾਈ ਕਰਨੀ ਆ ਅਸੀਂ ਕਰਾਂਗੇ ਅਸੀਂ ਤੁਹਾਡੇ ਨਾਲ ਆ ਅਸੀਂ ਨਸ਼ਿਆਂ ਦੇ ਵਿਰੋਧ ਆਏ ਆ ਕਿਉਂਕਿ ਸਾਡੀ ਉੱਤੇ ਸੁਣਵਾਈ ਬਹੁਤ ਜ਼ਿਆਦਾ ਨਹੀਂ ਹੋਂਦੀ ਹਾਂਜੀ ਅਸੀਂ ਆਪਣੇ ਪਿੰਡ ਵਿੱਚੋਂ ਨਸ਼ਾ ਖਤਮ ਕਰਨਾ ਚਾਹੁੰਦੇ ਹਾਂ ਸਾਡੇ ਪਿੰਡ ਵਿੱਚ ਚਿੱਟੇ ਦਾ ਵਪਾਰ ਸ਼ਰਿਆਂ ਮੋਹ ਰਿਹਾ ਵਾ ਅਹੀਂ ਦੋ ਚਾਰ ਫੜਕੇ ਆਦਮੀ ਜਿਹੜੇ ਪੁਲਿਸ ਨੂੰ ਫੜਾਏ ਆ ਬਟ ਉਹਨਾਂ ਨੂੰ ਕੋਈ ਵੀ ਰਿਮਾਂਡ ਵਗੈਰਾ ਲੈ ਕੇ ਉਹਨਾਂ ਕੋਲੋਂ ਕੁਝ ਵੀ ਤਫ਼ਤੀਸ਼ ਨਹੀਂ ਕੀਤੀ ਗਈ ਉਹਨਾਂ ਨੂੰ ਸਿੱਧਾ ਜੇਲ੍ਹ ਭੇਜਿਆ ਗਿਆ ਸਮਾਨ ਸਮੇਤ ਅਹੀਂ ਫੜਾਏ ਆ ਸਾਡੇ ਪਿੰਡ 'ਚ ਨਸ਼ਾ ਵੇਚ ਰਿਆ ਵਾ ਤੇ ਜਿਹੜੇ ਵੇਚ ਰਹੇ ਨੇ ਉਹ ਮਤਲਬ ਕਿ ਉਹਨਾਂ ਨੂੰ ਕੋਈ ਫੜ ਨਹੀਂ ਰਿਆ ਤੇ ਜਿਹੜੇ ਅਸੀਂ ਫੜ ਕੇ ਦਿੱਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਇਸ ਮਸਲੇ 'ਚ ਅਸੀਂ ਇੱਥੇ ਪਹੁੰਚੇ ਹੋਏ ਆ ਹਾਂਜੀ ਐਸਐਸਓ ਸਾਹਿਬ ਨੂੰ ਜਿਹੜੀ ਸ਼ਿਕਾਇਤ ਦਿੱਤੀ ਆ ਤੁਸੀਂ ਸ਼ਿਕਾਇਤ 'ਚ ਕੀ ਲਿਖਿਆ ਹੋਇਆ ਹੈ ਅਸੀਂ ਸ਼ਿਕਾਇਤ ਹੀ ਲਿਖਿਆ ਹੋਇਆ ਵਾ ਕਿ ਉਹਨਾਂ ਤੇ ਮਤਲਬ ਕਿ ਕੋਈ ਐਕਸ਼ਨ ਹੀ ਲਿਆ ਗਿਆ ਜਿਹੜੇ ਅਸੀਂ ਉਹਨਾਂ ਨੂੰ ਫੜ ਕੇ ਦਿੱਤੇ ਹੋਏ ਆ ਤੇ ਜਿਨ੍ਹਾਂ ਦਾ ਮੇਨ ਜਿਹੜੇ ਸਮਗਲਰ ਨੇ ਉਹਨਾਂ ਨੂੰ ਕੋਈ ਫੜ ਨਹੀਂ ਰਿਹਾ ਉਹਨਾਂ ਤੇ ਮਤਲਬ ਕਿ ਕੋਈ ਕਾਰਵਾਈ ਨਹੀਂ ਹੋ ਰਹੀ ਕਿਉਂਕਿ ਉਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਹੋ ਚੁੱਕੇ ਨੇ ਤੇ ਉਹਨਾਂ ਦਾ ਨਾਂ ਪਹਿਲਾਂ ਹੀ ਦਰਜਿਆ ਪੁਲਿਸ ਦੇ ਮਤਲਬ ਕਿ ਰਿਕਾਰਡ ਤੇ ਕਿੰਨੇ ਕੰਮ ਕਰਦੇ ਪਏ ਕਿੰਨੇ ਲੋਕ ਮਤਲਬ 3-4 ਸਾਲ ਤੋਂ ਚੱਲ ਰਿਹਾ ਕੰਮ ਇਹ ਵਾਲਾ ਹਾਂਜੀ ਤੁਹਾਡੇ ਪਿੰਡ ਦੇ ਵਿੱਚ ਨਸ਼ੇ ਦੇ ਨਾਲ ਕਿੰਨੀਆਂ ਤਮੋਚਾ ਹੁੰਦੀਆਂ ਉਹ 5 3 4 ਹੋ ਗਏ 3 4 ਹੋ ਚੁੱਕੀਆਂ ਨੇ ਹਾਂਜੀ ਜੀ ਅੱਛਾ ਤੇ ਤੁਹਾਡੇ ਪਿੰਡ ਦੇ ਵਿੱਚ ਮਹਿਲਾਵਾਂ ਨੇ ਇਹ ਮੋਰਚਾ ਸੰਭਾਲ ਲਿਆ ਹਾਂਜੀ ਤਾਂ ਇਹ ਭੈਣਾਂ ਨੂੰ ਅੱਗੇ ਕਿਉਂ ਆਉਣਾ ਪੈ ਗਿਆ ਕੀ ਕਾਰਨ ਹੋ ਗਿਆ ਕਿ ਤੁਸੀਂ ਅੱਗੇ ਹੋ ਕੇ ਮੋਰਚਾ ਸਰ ਸਾਡੇ ਬੱਚੇ ਨੇ ਠੀਕ ਹੈ ਸਾਡੀਆਂ ਧੀਆਂ ਵੀ ਨੇ ਸਾਡਾ ਗਲੀਆਂ ਵਿੱਚ ਨਿਕਲਣਾ ਸਾਡਾ ਗਲੀਆਂ ਵਿੱਚ ਨਿਕਲਣਾ ਬਹੁਤ ਔਖਾ ਹੋ ਚੁੱਕਾ ਵਾ ਅਸੀਂ ਇਹ ਚਾਹੁੰਦੇ ਹਾਂ ਕਿ ਗਾਂ ਸਾਡੇ ਜਿਹੜੇ ਬੱਚੇ ਨੇ ਨਾ ਉਹਨਾਂ ਵਾਸਤੇ ਇਹ ਜਿਹੜਾ ਸਮਾਉ ਠੀਕ ਹੋਵੇ ਕਿਉਂਕਿ ਨਸ਼ੇ ਵਿੱਚ ਉਹ ਨਾ ਅੱਗੇ ਪੈ ਜਾਣ ਹਾਂਜੀ ਤੇ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੀ ਪਹੁੰਚ ਕਿੱਥੋਂ ਤੱਕ ਲੱਗਦੀ ਹੈ ਉਹਨਾਂ ਦੇ ਘਰਾਂ ਦੇ ਵਿੱਚ ਲਾਲ ਬੱਤੀਆਂ ਵਾਲੀਆਂ ਗੱਡੀਆਂ ਆਉਂਦੀਆਂ ਜਾਂਦੀਆਂ ਕੋ ਬਰਤੀ ਵਾਲੇ ਲੋਕ ਆਉਂਦੇ ਜਾਂਦੇ ਵੇਖੇ ਤਰਮਾਰਦੇ ਨਹੀਂ ਸਰ ਜਦੋਂ ਪੁਲਿਸ ਆਂਦੀ ਹੈ ਨਾ ਉਹ ਟਰਮਾਰਦੀ ਹੈ ਦੌੜ ਜਾਂਦੇ ਨੇ ਹਾਂਜੀ ਉਹ ਦੌੜ ਜਾਂਦੇ ਨੇ ਕਿਉਂ ਲੱਗ ਜਾਏ ਹੂਟਰ ਇਸ਼ਾਰਾ ਹੁੰਦਾ ਹਾਂਜੀ ਹੂਟਰ ਇਸ਼ਾਰਾ ਹੁੰਦਾ ਹਾਂਜੀ ਅੱਛਾ ਹਾਂਜੀ ਦੀ ਇਹ ਇਹ ਜਰੂਰ ਦੱਸੋ ਕਿ ਜਦੋਂ ਤੁਸੀਂ ਇਹ ਬੰਦੇ ਫੜਾਏ ਨੇ ਹੁਣ ਜਦੋਂ ਗੱਲਬਾਤ ਹੋਈ ਹੈ ਉਹਦੇ ਬਾਅਦ ਕਿਸੇ ਤਰ੍ਹਾਂ ਦੀ ਕੋਈ ਕਾਲ ਆਈ ਹੋਣ ਕਿਸੇ ਨੇ ਵੀ ਤੁਸੀਂ ਹਾਂਜੀ ਸਾਨੂੰ ਹਾਂਜੀ ਲੇਡੀਜ਼ ਨੂੰ ਹੀ ਕਾਲ ਆ ਰਹੀਆਂ ਕਿਉਂਕਿ ਲੇਡੀਜ਼ ਨੇ ਹੀ ਪਹਿਲਾਂ ਫੜਾਏ ਨੇ ਸਾਰੇ ਕਾਲ ਇਹ ਆ ਰਹੀ ਹੈ ਕਿ ਤੁਸੀਂ ਇਹ ਕੰਮ ਕਰ ਰਹੇ ਹੋ ਮਤਲਬ ਜਦਾਂ ਧਮਕੀਆਂ ਦੇ ਰਹੇ ਨੇ ਸਾਨੂੰ ਤੁਸੀਂ ਸਾਡੇ ਘਰ ਪੁਲਿਸ ਲੈ ਕੇ ਗਏ ਹੋ ਤੇ ਉਹਨਾਂ ਦੀ ਘਰ ਦੀ ਤਲਾਸ਼ੀ ਵੀ ਆਪਾਂ ਕਰਵਾਈ ਆ ਪਰ ਇਹ ਆ ਕਿ ਇਸ ਤੋਂ ਤਲਾਸ਼ੀ ਸਾਡੇ ਕੰਮ ਕਰਨ ਤੋਂ ਪਹਿਲਾਂ ਵੀ ਪੁਲਿਸ ਨੂੰ ਲੈ ਕੇ ਘਰੋਂ ਸਮਾਨ ਮਿਲ ਚੁੱਕਾ ਆ ਪਰ ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ ਤੇ ਹੁਣ ਕੀ ਹੋਣੀ ਦੇਖੋ ਜੀ ਜਿਹੜੀ ਵੀ ਕੋਈ ਸਾਨੂੰ ਇਨਫਾਰਮੇਸ਼ਨ ਮਿਲਦੀ ਆ ਕਿ ਨਸ਼ਾ ਜਿਹੜੇ ਵੀ ਪਿੰਡ 'ਚ ਵਿਕ ਰਿਹਾ ਆ ਆਲਰੇਡੀ ਸਾਡੀ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਆ ਔਰ ਜਿਹੜੀ ਵੀਡੀਓ ਦੀ ਗੱਲ ਕਰ ਰਹੇ ਆ ਉਹਦੇ ਵਿੱਚ ਬੰਦੇ ਜਿਹੜੇ ਫੜ ਕੇ ਜਿਹੜੇ ਵੀ ਇਹੀ ਪੱਛਾ ਵੀ ਦੇ ਦਿੱਤਾ ਉਹਨਾਂ ਦਾ ਉਹ ਜੇਲ੍ਹ ਵਿੱਚ ਆ ਨੈਕਸਟ ਜਿਹੜੇ ਵੀ ਕੋਈ ਸਾਡੇ ਕੋਲ ਇਨਫਾਰਮੇਸ਼ਨ ਪਹੁੰਚੇਗੀ ਉਹਦੇ ਰਿਗਾਰਡ ਵੀ ਆਪਾਂ ਜਿਹੜੀ ਕਾਰਵਾਈ ਉਹ ਕਰਾਂਗੇ ਤੇ ਪੁਲਿਸ ਆਲਰੇਡੀ ਕਰ ਵੀ ਰਹੀ ਆ ਅਸੀਂ ਤਾਂ ਡਰੱਗ ਅਵੇਅਰਨੈਸ ਤੇ ਜਿਹੜੇ ਕੈਂਪ ਆ ਉਹ ਵੀ ਲਾ ਰਹੇ ਆ ਪਿੰਡੋਂ ਪਿੰਡ ਜਾ ਕੇ ਇਹੋ ਜੀ ਕੋਈ ਪ੍ਰੋਬਲਮ ਨਹੀਂ ਆ ਕਿ ਪੁਲਿਸ ਕਾਰਵਾਈ ਨਹੀਂ ਕਰਦੀ